ਬਾਕੀ ਖੁਸ਼ ਰਹੋ।
ਥੋੜਾ ਪਿੱਛੇ ਕਰਨ ਵਾਲਾ ਯਾਰ ਵੀਡੀਓ ਮੈਨੂੰ ਲੱਗਦਾ। ਪਿੱਛੇ ਨਾ ਕਰ ਥੋੜੀ।
ਬਸ ਸਹੀ ਆ।
ਜਿੱਥੇ ਸੈੱਟ ਆਊਗਾ ਉਹ ਦੱਸ ਦੂੰ, ਕੁਰਸੀ ਪਿੱਛੇ ਕਰ ਥੋੜੀ।
ਸਾਰਿਆਂ ਨੂੰ ਦੱਸੋ, ਸਹੀ ਲੱਗ ਰਿਹਾ ਨਾ?
ਓਏ ਸੰਦੀਪ।
ਕੰਫਿਊਜ਼ ਹੋਈ ਜਾਂਦੇ, ਖੜ ਜਾਓ ਤੁਸੀਂ, ਬੜਾ ਕਰੋ ਸੈੱਟ।
ਕੱਟ ਲੋ ਯਾਰ ਵੀ।
ਫਲਾਣ ਕਰਤਾ, ਹੁਣ ਦੇਖੋ ਸੈਟਿੰਗ ਨਹੀਂ ਆਉਂਦੀ ਬੈਠਣ 'ਚ।
ਚਲੋ ਬੋਲੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਕਾਫੀ ਦਿਨ ਹੋ ਗਏ ਅਸੀਂ ਵਲੌਗ ਨਹੀਂ ਪਾਏ ਹਨਾ। ਅੱਜ 6 ਦਿਨ ਹੋ ਗਏ ਆਪਾਂ ਨੂੰ ਵਲੌਗ ਨਹੀਂ ਪਾਏ। ਕੋਈ ਕੰਟੈਂਟ ਹੈ ਨਹੀਂ ਸੀਗਾ ਤੇ ਇਸ ਲਈ ਆਪਾਂ ਵਲੌਗ ਨਹੀਂ ਪਾਇਆ। ਤੇ ਚਲੋ ਆਪਾਂ ਨਾ ਇੰਸਟਾ ਸਟੋਰੀ ਲਾਈ ਸੀਗੀ ਤੇ ਸਾਰਿਆਂ ਦੇ ਕੁਐਸਚਨਾਂ ਦੇ ਆਨਸਰ ਦੇਵਾਂਗੇ ਹਨਾ। ਅੱਜ ਮੈਂ ਤੇ ਦੀਪ ਰਿਪਲਾਈ ਦੇਵਾਂਗੇ। ਪਹਿਲਾਂ ਤਾਂ ਮੈਂ ਤੁਹਾਨੂੰ ਕੱਲੀ ਰਿਪਲਾਈ ਕਰਦੀ ਹੁੰਦੀ ਆ ਤੇ ਅੱਜ ਦੀਪ ਮੇਰੇ ਨਾਲ, ਇੱਕ ਪਾਰਟਨਰ ਸਾਡਾ ਸੰਦੀਪ।
ਤੇ ਨਾਲੇ ਆਪਾਂ ਪਤਾ ਕੀ ਕਰਾਂਗੇ ਅੱਜ? ਆਪਾਂ ਇੱਕ ਹੋਰ ਕਰਾਂਗੇ, ਆਪਾਂ ਮਤਲਬ ਜਿਨ੍ਹਾਂ ਦੇ ਮਤਲਬ ਕੁਐਸਚਨ ਆਨਸਰ ਬੋਲਾਂਗੇ ਨਾ, ਤੇ ਆਪਾਂ ਉਹਨਾਂ ਦੀ ਆਈਡੀ ਬੋਲਾਂਗੇ ਨਾਲ ਨਾਲ। ਤੇ ਇਹਨਾਂ ਨੂੰ ਵਧੀਆ ਲੱਗੂਗਾ ਬਈ ਤੁਹਾਡੀ ਆਈਡੀ ਬੋਲੀ ਜਾਂਦੇ ਹਨਾ, ਨਾਲ ਤੁਹਾਨੂੰ ਆਈਡੀ ਦਿਖਾਵਾਂਗੇ ਤੁਹਾਡੀ ਵੀ ਕਿਹਦਾ ਆਨਸਰ ਕਰੀ ਜਾਂਦੇ ਆ। ਚਲੋ ਆਪਾਂ ਫਿਰ ਕਰੀਏ ਕੁਐਸਚਨ ਆਨਸਰ ਦੇ।
ਹਾਂਜੀ, ਫਸਟ ਕੁਐਸਚਨ ਦੇ ਆਨਸਰ ਹੈਗਾ।
ਕੱਲ ਆਪਾਂ Instagram ਸਟੋਰੀ ਲਾਈ ਸੀਗੀ ਤੇ ਹੁਣ ਦੇਖਣੇ ਹੈਗੇ ਵੀ ਕੀ ਰਿਸਪੌਂਸ ਆਏਗਾ। ਤੇ
ਪਹਿਲਾਂ ਤਾਂ ਕੈਮਰੇ ਦੀ ਸੈਟਿੰਗ ਨਹੀਂ ਆਈ, ਮਸਾਂ ਅਸੀਂ ਕੈਮਰੇ ਦੀ ਸੈਟਿੰਗ ਕੀਤੀ। ਤੇ ਵਲੌਗ ਬਣਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ, ਬਹੁਤ ਔਖਾ ਕੰਮ ਆ। ਨਵੇਂ ਤੋਂ ਨਵਾਂ ਕੰਟੈਂਟ ਲੱਭਣਾ ਪੈਂਦਾ ਗਾ ਹਨਾ, ਫਿਰ ਸਾਨੂੰ ਐਡਿਟ ਕਰਨਾ ਪੈਂਦਾ। ਐਡੀਟਰ ਸਾਡੇ ਇਹ ਆ ਗਏ, ਬਹੁਤ ਜਣੇ ਪੁੱਛਦੇ ਵੀਡੀਓ ਐਡਿਟ ਕੌਣ ਕਰਦਾ। ਕਦੇ ਕਦੇ ਤਾਂ ਮੈਂ ਖੁਦ ਹੀ ਕਰ ਲੈਂਦੀ ਹੁੰਦੀ ਆ ਨਾ। ਤੇ ਚਲੋ ਕੋਈ ਨਹੀਂ, ਆਪਾਂ ਫਸਟ ਕੁਐਸਚਨ ਬੋਲਦੇ ਆ।
ਤੇ
ਬਾਕੀ ਜਿਨ੍ਹਾਂ ਨੇ ਹੈਲੋ ਕਿਹਾ ਤਾ ਉਹਨਾਂ ਨੂੰ ਸਾਰਿਆਂ ਨੂੰ ਹਾਂਜੀ ਬੋਲਤਾ ਆਪਾਂ। ਬੋਲੋ ਜੀ।
ਠੀਕ ਆ। ਤੇ ਆਪਾਂ ਪੜ੍ਹਦੇ ਹਾਂ, ਠੀਕ ਹੈ। ਇੱਥੇ ਲਿਖਿਆ, ਹੈਲੋ ਡੀਅਰ, ਮੈਂ ਤੁਹਾਨੂੰ ਮਿਲਣਾ, ਇੱਕ ਵਾਰੀ ਤੁਹਾਡਾ ਐਡਰੈਸ ਸੈਂਡ ਕਰ ਦਿਓ ਹਨਾ। ਤੇ ਘਰ ਸਭ ਠੀਕ ਆ? ਤੇ ਤੁਸੀਂ ਮੈਨੂੰ ਬਹੁਤ ਪਸੰਦ ਹੋ। ਤੇ ਇਹ ਆਈਡੀ ਹੈਗੀ ਆ ਨਿੰਮੋ ਮਨਪ੍ਰੀਤ। ਤੇ
ਇਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਦੀਦੀ ਦਾ ਬਹੁਤ ਬਹੁਤ ਧੰਨਵਾਦ ਹਨਾ, ਜੋ ਆਪਾਂ ਨੂੰ ਪਸੰਦ ਕਰਦੇ ਆ। ਆਪਣੇ ਨਾ ਹਰੇਕ ਵੀਡੀਓ ਤੇ ਉਹਨਾਂ ਦਾ ਕਮੈਂਟ ਆਇਆ ਹੀ ਹੁੰਦਾ ਹੈਗਾ। ਮੈਂ ਦੇਖਦੀ ਹੁੰਦੀ ਉਹਨਾਂ ਦੀ ਆਈਡੀ ਤੇ ਹਰੇਕ ਵੀਡੀਓ ਤੇ ਉਹਨਾਂ ਦਾ ਕਮੈਂਟ ਹੁੰਦਾ ਹੈਗਾ। ਤੇ thank you so much ਦੀਦੀ, ਇੰਨਾ ਵਧੀਆ ਕਮੈਂਟ ਕਰਦੇ ਹੋ ਤੁਸੀਂ। ਬਾਕੀ ਆਪਾਂ ਵਧੀਆ ਹਨਾ, ਸਾਡੇ ਫੈਮਿਲੀ ਬਹੁਤ ਵਧੀਆ, ਤੁਸੀਂ ਦੱਸੋ ਤੁਹਾਡੀ ਫੈਮਿਲੀ ਕਿੱਦਾਂ ਹਨਾ। ਤੇ ਬਾਕੀ ਤੁਸੀਂ ਜੇ ਮਿਲਣਾ ਨਾ ਤੇ ਤੁਸੀਂ ਸਾਨੂੰ ਬਠਿੰਡੇ ਆ ਕੇ ਕਾਲ ਕਰ ਲਓ, ਆਪਾਂ ਤੁਹਾਨੂੰ ਪਿਕ ਕਰ ਲਾਂਗੇ ਤੇ ਆਪਾਂ ਮਿਲ ਲਾਂਗੇ, ਠੀਕ ਹੈ ਜੀ।
ਠੀਕ ਹੈ ਦੀਦੀ, ਆਪਾਂ ਇੱਕ ਵਾਰੀ ਦੁਬਾਰਾ ਆਈਡੀ ਦੱਸ ਦਿੰਦੇ ਆ। ਇਹ ਹੈਗਾ ਨਿੰਮੋ ਮਨਪ੍ਰੀਤ ਦੀਦੀ, ਕਿਉਂਕਿ ਸਾਡੀ ਹਰੇਕ ਵੀਡੀਓ ਤੇ ਇਹਨਾਂ ਦਾ ਲਾਈਕ, ਸ਼ੇਅਰ, ਕਮੈਂਟ ਵੀ ਹੁੰਦਾ ਨਾ।
ਨਹੀਂ, ਮੈਂ ਚੈੱਕ ਕਰਦੀ ਨਾ, ਹਰੇਕ ਰੀਲ ਤੇ ਕਮੈਂਟ ਆਇਆ ਹੀ ਹੁੰਦਾ ਹੈਗਾ।
ਠੀਕ ਹੈ।
ਇਹ ਕਮੈਂਟ ਕਰਨਾ ਨਹੀਂ ਭੁੱਲਦੇ।
ਚਲੋ ਠੀਕ ਆ ਦੀਦੀ, thank you. ਤੇ ਆਪਾਂ ਫਿਰ ਅਗਲਾ ਕੁਐਸਚਨ ਪੜ੍ਹਦੇ ਹਾਂ, ਠੀਕ ਹੈ। ਇੱਥੇ ਲਿਖਿਆ ਗਿਆ ਦੀ ਮੈਨੂੰ ਹਾਂ, ਇਹ ਆਈਡੀ ਦਾ ਨਾਮ ਹੈਗਾ ਲਾਇਲ ਸਰਦਾਰਨੀ 1344।
ਲਾਲ ਸਰਦਾਰਨੀ।
ਤੇ ਇਹਨਾਂ ਨੇ ਲਿਖਿਆ ਹੋਇਆ ਹੈਗਾ, ਦੀਦੀ ਮੈਨੂੰ ਤੁਹਾਡੇ ਤੇ ਦੀਪ ਦੀ ਜੋੜੀ ਬਹੁਤ ਪਸੰਦ ਆ, ਤੁਸੀਂ ਦੋਨੇ ਮੈਨੂੰ ਬਹੁਤ ਵਧੀਆ ਲੱਗਦੇ ਹੋ, ਆਲਵੇਜ਼ ਬੀ ਹੈਪੀ। ਤੇ ਅਸੀਂ ਦੀਦੀ ਨੂੰ ਬਹੁਤ ਬਹੁਤ thank you ਕਰਦੇ ਹਾਂ, ਠੀਕ ਆ।
ਸੋਹਣਾ ਕਮੈਂਟ ਕੀਤਾ ਹਨਾ, ਪੜ੍ਹ ਕੇ ਦਿਲ ਖੁਸ਼ ਹੋ ਗਿਆ ਹਨਾ।
ਹੋਰ।
ਤੇ ਸਾਡੇ ਇੰਨੇ ਜੋੜੀ ਪਸੰਦ ਕਰਦੇ ਹੋ, thank you so much ਹਨਾ।
ਤੇ ਆਹ ਦੇਖੋ, ਇੱਕ ਆਇਆਗਾ, ਕੀ ਗੱਲ ਭੁੱਲ ਗਏ ਸਾਨੂੰ ਜਾਨ? ਇਹ ਮੈਂ ਤੁਹਾਡੀ ਫਰੈਂਡ ਲੱਗਦੀ ਮੈਨੂੰ, ਹਨਾ?
ਇਹ ਆਪਣੀ ਭਾਬੀ ਜਾਨ ਆ। ਨਹੀਂ ਭਾਬੀ ਜੀ, ਤੁਹਾਨੂੰ ਕਿੱਥੇ ਭੁੱਲ ਜਾਂਦੇ ਅਸੀਂ, ਤੁਸੀਂ ਸਾਨੂੰ ਯਾਦ ਆ, ਅਸੀਂ ਤੁਹਾਨੂੰ ਲੈ ਕੇ ਵੀ ਆਉਣਾ ਹਜੇ।
ਹਾਂ, ਇਹਨਾਂ ਦੀ ਆਈਡੀ ਹੈਗੀ ਹੈ ਐਟੀਟਿਊਡ ਨਖਰੋ ਗਰਲ।
ਇਹ ਸਾਡੀ ਭਾਬੀ ਹੈ।
ਇਹਨਾਂ ਦੀ ਫਰੈਂਡ ਹੀ ਆ। <laughs> ਚਲੋ ਆਪਾਂ ਦੂਜਾ ਅੱਗੇ ਸ਼ੁਰੂ ਕਰਦੇ ਹਾਂ।
ਤੁਸੀਂ ਭਗਤਾ ਭਾਈ ਆਏ ਹੋ ਕਦੇ? ਹਾਂਜੀ, ਆਪਾਂ ਭਗਤਾ ਭਾਈ ਆਏ ਹੋਏ ਆ, ਨਾਲ ਦਾ ਪਿੰਡ ਦਿਆਲਪੁਰਾ ਮਿਰਜ਼ਾ ਹਨਾ। ਤੇ ਉੱਥੇ ਪੁੱਛੀ ਜਾਂਦੇ ਆ ਵੀ ਤੁਹਾਡੀ ਰਿਸ਼ਤੇਦਾਰੀ ਹੈਗੀ ਗੁੰਮਟੀ? ਹਾਂਜੀ, ਆਪਣੀ ਭੂਆ ਦੀ ਰਿਸ਼ਤੇਦਾਰੀ ਆ ਹਨਾ, ਉੱਥੇ ਆਪਣੇ ਭੂਆ ਜੀ ਵਿਆਹੇ ਹੋਏ ਆ ਤੇ ਉਹਨਾਂ ਦੇ ਬੇਟੇ ਦੀ ਮੈਰਿਜ ਸੀਗੀ ਤੇ ਮੇਰਾ ਜਾਣੀ ਕਿ ਮੇਰੇ ਭਰਾ ਦੀ ਹਨਾ, ਤੇ ਆਪਾਂ ਉੱਥੇ ਵਿਆਹ ਤੇ ਗਏ ਹੋਏ ਸੀ ਤੇ ਆਪਾਂ ਆਏ ਸੀਗੇ। ਆਪਾਂ ਭਗਤਾ ਭਾਈ ਤਾਂ ਕਦੇ ਆਏ ਨਹੀਂ, ਗੁੰਮਟੀ ਜ਼ਰੂਰ ਆਏ ਆ, ਉੱਥੇ ਆਪਣੀ ਰਿਸ਼ਤੇਦਾਰੀ ਆ ਜੀ।
ਤੇ ਬਾਕੀ ਇਹਨਾਂ ਦੀ ਆਈਡੀ ਹੈਗੀ ਆ ਬਰਾਰ ਸਾਹਿਬ 6276। ਤੇ ਆ ਰਿਹਾ ਨਾ। ਤੇ ਬਾਕੀ ਤਾਂ ਬਹੁਤ ਘੈਂਟ ਘੈਂਟ ਕਮੈਂਟ ਆਏ ਪਏ ਆ, ਦੇਖੋ।
ਵੀ ਤੁਸੀਂ ਕਿਵੇਂ ਹੋ ਹਨਾ? ਆਪਾਂ ਬਹੁਤ ਵਧੀਆ ਹਨਾ, ਆਪਾਂ ਨੂੰ ਹੈਲੋ ਦੇ ਮੈਸੇਜ ਵੀ ਆਏ ਪਏ ਆ ਤੇ ਬਾਕੀ ਤੁਹਾਡੀ ਜੋੜੀ ਬਹੁਤ ਸੋਹਣੀ ਆ ਹਨਾ, ਬੈਸਟ ਕਪਲ ਹਨਾ, ਏਦਾਂ ਦੇ ਸਾਰੇ ਮੈਸੇਜ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਆ। ਬਾਕੀ ਆਪਾਂ ਅੱਗੇ ਪੜ੍ਹਦੇ ਆ। ਤੁਸੀਂ ਵਿਆਹ ਕਦੋਂ ਕਰਵਾਉਣਾ? ਤੁਸੀਂ ਦੱਸੋ।
ਇਹ ਕਰਾਉਣਾ ਦੀ ਥੋੜਾ ਜਿਹਾ ਸੈੱਟ ਹੋ ਜਾਈਏ ਮੈਂ ਕਿਹਾ, ਤੇ ਫਿਰ ਕਰਵਾਵਾਂਗੇ ਆਪਾਂ, ਕਿਉਂਕਿ ਸਾਡਾ ਅਸੀਂ ਅਜੇ ਹੁਣੀ ਪਾਇਆ ਨਾ ਘਰ।
ਤੁਸੀਂ ਜਿੰਨੀ ਜ਼ਿਆਦਾ ਸਾਨੂੰ ਸਪੋਰਟ ਕਰੋਗੇ, ਅਸੀਂ ਓਨੀ ਜਲਦੀ ਤੁਹਾਨੂੰ ਵਿਆਹ ਦਿਖਾਵਾਂਗੇ। ਸਾਨੂੰ ਐਵੇਂ ਆ ਕਿ ਅਸੀਂ ਆਪਣੀ ਲਾਈਫ 'ਚ ਸੈੱਟ ਹੋ ਜਾਈਏ ਹਨਾ, ਗਾਂਹ ਅਸੀਂ ਔਖੇ ਨਾ ਹੋਈਏ ਹਨਾ। ਚਲੋ ਆਪਾਂ ਗਰੀਬੀ ਦੇਖੀਏ, ਆਪਾਂ ਗਾਂਹ ਨਾ ਦੇਖੀਏ ਹਨਾ, ਆਪਣੀ ਲਾਈਫ ਸੈੱਟ ਹੋ ਜਾਏ ਪੂਰੀ ਤੇ ਕਾਰੋਬਾਰ ਵਧੀਆ, ਆਪਣਾ ਕੋਈ ਕੰਮਕਾਰ ਹੋਵੇ ਹਨਾ।
ਪਹਿਲਾਂ ਕੰਮ ਕੁਮ ਵਧੀਆ ਕੋਈ ਆਪਣਾ ਸਟਾਰਟ ਕਰਕੇ ਹਨਾ, ਫਿਰ ਘਰ ਵਗੈਰਾ ਸਾਰਾ ਕੁਝ ਵਧੀਆ ਪਾ ਕੇ ਫਿਰ ਆਪਾਂ ਨਜ਼ਾਰਾ ਨਾਲ ਕਰਾਵਾਂਗੇ, ਤੁਹਾਨੂੰ ਸਾਰਿਆਂ ਨੂੰ
ਤੇ ਜਿਹੜੇ ਸਾਨੂੰ ਪਿਆਰ ਕਰਦੇ ਆ, ਆਪਾਂ ਇੱਕ ਨੂੰ ਨਾ ਬੁਲਾਇਆ ਤਾਂ ਅਗਲਾ ਗੁੱਸਾ ਹੋ ਜਾਊਗਾ ਨਾ। ਆਪਾਂ ਸਾਰੀ ਇੰਸਟਾ ਫੈਮਿਲੀ ਨੂੰ, ਜਿੰਨੀ ਯੂਟਿਊਬ ਵਲੌਗ ਫੈਮਿਲੀ ਆ, ਆਪਾਂ ਸਭ ਨੂੰ ਇਨਵਾਈਟ ਕਰਨਾ। ਆਪਣੀ ਮੈਰਿਜ ਤੇ ਸਾਰਿਆਂ ਨੂੰ ਇੰਜੋਇਮੈਂਟ ਕਰਾਉਣਾ ਗਾ। ਤੁਸੀਂ ਬਸ ਵੇਟ ਕਰੋ ਤੇ ਆਪਾਂ ਨੂੰ ਸਪੋਰਟ ਕਰਦੇ ਰਹੋ ਤੇ ਤੁਹਾਨੂੰ ਬਹੁਤ ਹੀ ਜਲਦ ਅਸੀਂ ਆਪਣਾ ਵਿਆਹ ਵੀ ਦਿਖਾ ਦਾਂਗੇ ਜੀ।
ਤੇ ਬਾਕੀ ਇਹਨਾਂ ਦੀ ਆਈਡੀ ਹੈਗੀ ਆ ਮਿਸਟਰ ਗਿੱਲ 03X। ਤੇ ਬਾਕੀ ਆਪਾਂ ਅੱਗੇ ਪੜ੍ਹਦੇ ਹਾਂ, ਠੀਕ ਆ। ਆਹ ਕੀ ਲਿਖਿਆ ਹੋਇਆ, कितने अच्छे हो।
<laughs>
ਆਹ ਦੀਦੀ ਨੇ ਬਹੁਤ ਮੈਨੂੰ।
Thank you so much ਜੀ। ਤੇ ਬਾਕੀ ਸਾਰਿਆਂ ਨੇ ਇਹੀ ਪੁੱਛਿਆ ਵੀ ਮੈਰਿਜ ਕਦੋਂ ਕਰਾਉਣੀ। ਸਾਰਿਆਂ ਦਾ ਵੱਧ ਤੋਂ ਵੱਧ ਸਵਾਲ ਇਹੀ ਆ, ਆਪਾਂ ਤੁਹਾਨੂੰ ਦੱਸ ਹੀ ਦਿੱਤਾ ਨਾ ਜੀ ਵੀ ਆਪਾਂ ਮੈਰਿਜ ਕਿਉਂ ਨਹੀਂ ਕਰਾਉਣੀ ਤੇ ਕਦੋਂ ਕਰਾਉਣੀ ਆ। ਥੋੜਾ ਕੁ ਟਾਈਮ ਲੱਗੂਗਾ, ਪਰ ਆਪਾਂ ਜਲਦੀ ਕਰਾਵਾਂਗੇ। ਬਾਈ ਜੀ, ਤੁਸੀਂ ਵੀ ਕੁਛ ਬੋਲ ਦਿਓ। ਆਹ ਆਪਣਾ ਚੁੱਪ ਕਰਕੇ ਬੈਠੋ।
ਇਹਦੇ ਲਈ ਇੱਕ ਕਮੈਂਟ ਆਇਆ ਹੈਗਾ, ਕਹਿੰਦੇ आप पंजाब में कहाँ से हो? ਨਹੀਂ ਦੱਸੂਗਾ ਵੀ ਆਪ ਪੰਜਾਬ ਤੋਂ ਕਿੱਥੇ ਆ।
ਬੋਲੋ।
ਬਠਿੰਡਾ ਬਈ।
ਬਠਿੰਡੇ ਤੋਂ ਆ, ਠੀਕ ਹੈ ਬਈ ਸਾਰੇ ਜਾਣੇ। ਤੇ ਇਹਨਾਂ ਦੀ ਆਈਡੀ ਹੈਗੀ
ਚਲੋ ਸਾਡਾ ਸੰਦੀਪ ਫੌਜ ਚ ਭਰਤੀ ਹੋ ਗਿਆ, ਆਪਾਂ ਸਭ ਨੂੰ ਪਾਰਟੀ ਕਰਨੀ ਆ।
ਤੇ
ਸੰਦੀਪ ਦੀ ਪਹਿਲੀ ਸੈਲਰੀ ਤੇ ਲਾਣਾ ਆਪਾਂ ਖਰਚਾ।
ਤੇ ਬਾਕੀ ਜਿਨ੍ਹਾਂ ਦਾ ਕਮੈਂਟ ਆਇਆ आप पंजाब में कहाँ से हो, ਇਹਨਾਂ ਦੀ ਆਈਡੀ ਹੈਗੀ ਆ ਅੰਸ਼ੂ, ਅੱਗੇ ਲਿਖਿਆ ਅਮੀਪੁਰੀਆ।
ਅੰਸ਼ੂ ਅੰਬੂਪੁਰੀਆ।
ਤੇ ਸਪੇਸ ਪਾ ਕੇ 153, ਠੀਕ ਹੈ।
ਤੇ ਬਾਕੀ ਆਹ ਜਸ ਮਾਨਕ ਦੀ ਫੈਨ ਗਰਲ ਹਨਾ, ਇਹਨਾਂ ਦਾ ਮੈਂ ਬਹੁਤ ਦੇਖਿਆ, ਸਾਡੀ ਹਰੇਕ ਵੀਡੀਓ ਦੇ ਨੀਚੇ ਇਹਨਾਂ ਦਾ ਕਮੈਂਟ ਹੁੰਦਾ, ਲਾਈਕ ਵੀ ਹੁੰਦਾ ਨਾ। ਤੇ ਇਹਨਾਂ ਨੇ ਲਿਖਿਆ ਕਿ ਕਿਵੇਂ ਹੋ ਤੁਸੀਂ ਹਨਾ। ਤੇ ਬਾਕੀ ਅਸੀਂ ਦੱਸ ਦਿੰਦੇ ਅਸੀਂ ਬਹੁਤ ਵਧੀਆ ਕਿ ਬਾਕੀ ਥੋੜ੍ਹਾ ਜਿਹਾ ਜ਼ੁਕਾਮ ਲੱਗਿਆ ਪਿਆ ਹੈਗਾ, ਬਾਕੀ ਸਾਰਾ ਕੁਝ ਸੈੱਟ ਹੈਗਾ।
ਬਾਕੀ ਠੰਡ ਲੱਗ ਰਹੀ ਆ, ਧੁੱਪੇ ਬੈਠੇ ਸੀਗੇ।
ਓ ਯਾਰ।
ਯਾਰ, ਮੈਨੂੰ ਪਛਾਣ ਹੀ ਨਹੀਂ, ਕੀ ਹੋਇਆ ਗੁਰਪ੍ਰੀਤ?
ਇਹ ਕੌਣ?
ਸਿਮਰ ਦੀ ਆਈਡੀ ਤੇ ਨਾ ਆਪਣਾ ਮੈਸੇਜ ਆਇਆ ਵਾ। ਇਹ ਸ਼ਾਇਦ ਮੇਰੇ ਗੈਸਟ ਹੋਣਗੇ ਜਾਂ ਰਿਸ਼ਤੇਦਾਰ ਹੋਣਗੇ, ਆਪਾਂ ਨਾ ਰਿਪਲਾਈ ਕਰਾਂਗੇ।
ਅੱਛਾ ਅੱਛਾ।
ਇਨੋਸੈਂਟ ਦੀਪ ਗਿੱਲ।
ਇਹਨਾਂ ਦੀ ਆਈਡੀ ਹੈਗੀ ਆ ਸਿਮਰ ਸਪੇਸ ਪਾ ਕੇ S ਤੇ 2417 ਇਹਨਾਂ ਦੀ ਆਈਡੀ ਆ। ਤੇ ਬਾਕੀ ਇਹਨਾਂ ਨੂੰ ਬਾਅਦ ਚ ਆਪਾਂ ਕੰਟੈਕਟ ਕਰ ਲਾਂਗੇ। ਤੇ ਇੱਕ ਦੀਦੀ ਦਾ ਮੈਸੇਜ ਆਇਆ, ਸੋਨੂ ਦੀ ਵਲੌਗ ਮਤਲਬ ਐਵਰੀਡੇ ਪਾਇਆ ਕਰੋ, ਮਤਲਬ ਵੀ ਹਰ ਦਿਨ ਪਾਇਆ ਕਰੋ ਹਨਾ।
ਨਾ ਕੋਸ਼ਿਸ਼ ਕਰਦੇ ਆਂ ਵਲੌਗ ਆਪਾਂ ਡੇਲੀ ਪਾਈਏ ਨਾ, ਤੁਹਾਨੂੰ ਪਤਾ ਹੀ ਆ ਘਰ 'ਚ ਥੋੜੀ ਜਿਹੀ ਪ੍ਰੋਬਲਮ ਹੁੰਦੀ ਰਹਿੰਦੀ ਆ ਹਨਾ। ਤੇ ਜਦੋਂ ਕਿਤੇ ਜਾਣਾ ਹੁੰਦਾ ਤੁਹਾਨੂੰ ਪਤਾ ਹੀ ਆ ਹਨਾ। ਤੇ ਇੱਕ ਆਪਣੇ ਕੋਲ ਗੱਡੀ ਵਗੈਰਾ ਵੀ ਹੈ ਨਹੀਂ, ਸਾਧਨ ਵੀ ਹੈ ਨਹੀਂ ਕਿੱਥੇ ਆਪਾਂ ਜਾ ਸਕੀਏ ਨਾ, ਵਲੌਗ ਕੱਢ ਸਕੀਏ। ਤੇ ਵਲੌਗ ਕੱਢਣਾ ਕਿਹੜਾ ਸੌਖੀ ਗੱਲ ਆ, ਆਪਾਂ ਨੂੰ ਲੋਕੇਸ਼ਨਾਂ ਤੇ ਜਾਣਾ ਪੈਂਦਾ ਹਨਾ। ਤੇ ਆਪਾਂ ਤਾਂ ਬਠਿੰਡੇ ਸਾਰੀਆਂ ਲੋਕੇਸ਼ਨਾਂ ਤਾਂ ਆਪਾਂ ਤੁਹਾਨੂੰ ਦਿਖਾ ਹੀ ਦਿੱਤੀਆਂ ਵਲੌਗ 'ਚ। ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਵਧੀਆ ਤੋਂ ਵਧੀਆ ਲੋਕੇਸ਼ਨ ਤੇ ਵਧੀਆ ਕੰਟੈਂਟ ਦਾ ਵਲੌਗ ਲੈ ਕੇ ਆਈਏ। ਸਾਡੀ ਵੀ ਪੂਰੀ ਕੋਸ਼ਿਸ਼ ਹੁੰਦੀ ਹੈ, ਸਾਡਾ ਵੀ ਮੂਡ ਆਫ ਹੋ ਜਾਂਦਾ ਜਦੋਂ ਸਾਡਾ ਵਲੌਗ ਨਹੀਂ ਨਾ ਪੈਂਦਾ ਗਾ। ਸਾਨੂੰ ਵੀ ਟੈਨਸ਼ਨ ਹੋ ਜਾਂਦੀ ਵੀ ਸਾਡਾ ਵਲੌਗ ਨਹੀਂ ਪਿਆ, ਰੀਚ ਘੱਟ ਜੂ ਜਾਂ ਇੱਦਾਂ ਜਿੱਦਾਂ ਕੁਛ ਹਨਾ। ਤੇ ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਵੀ ਵਲੌਗ ਡੇਲੀ ਅਪਲੋਡ ਕਰਿਆ ਕਰੀਏ।
ਬਾਕੀ ਆ ਦੀਦੀ ਦੀ ਆਈਡੀ ਹੈਗੀ ਆ ਗਰੇਵਾਲ ਛੋਟੀ R ਤੇ 15 ਹਨਾ?
ਹਾਂਜੀ।
ਤੇ ਬਾਕੀ ਦੀਦੀ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਹੁਣ
ਇੱਕ ਆਪਾਂ ਨੂੰ ਮੈਸੇਜ ਆਇਆ ਇਨੋਸੈਂਟ ਦੀਪ ਗਿੱਲ ਦਾ, ਦੀਦੀ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ। ਹਾਂਜੀ ਦੀਦੀ ਜ਼ਰੂਰ, ਆਪਾਂ ਜਦੋਂ ਬਠਿੰਡੇ ਕਿਤੇ ਆਏ ਆਪਾਂ ਸਟੋਰੀ ਪਾਵਾਂਗੇ, ਸਾਰੇ ਜਾਣੇ ਜ਼ਰੂਰ ਰੈਡੀ ਰਹੋ ਬਠਿੰਡੇ ਮਿਲਣਾ। ਜਦੋਂ ਵੀ ਤੁਹਾਡਾ ਕੀ ਪਿੰਡ ਆ ਹਨਾ, ਤੁਸੀਂ ਮਾੜਾ ਜਿਹਾ ਕਮੈਂਟ ਕਰ ਦਿਆ ਕਰੋ, ਤੇ ਜੇ ਅਸੀਂ ਤੁਹਾਡੇ ਸ਼ਹਿਰ ਪਿੰਡ ਕਦੇ ਵੀ ਆਈਏ ਹਨਾ, ਤੁਹਾਨੂੰ ਅਸੀਂ ਰਿਪਲਾਈ ਜ਼ਰੂਰ ਕਰਾਂਗੇ ਹਨਾ, ਤੇ ਫਿਰ ਆਪਾਂ ਮਿਲ ਲਾਂਗੇ, ਠੀਕ ਹੈ ਜੀ।
ਬਾਕੀ ਇੱਕ ਦੀਦੀ ਦਾ ਕਮੈਂਟ ਆਇਆ ਵੀ ਨਾਈਸ ਕਪਲ ਹਨਾ, ਤੇ ਬਹੁਤ ਬਹੁਤ thank you. ਦੀਦੀ ਦੀ ਆਈਡੀ ਹੈਗੀ ਆ AK space ਪਾ ਕੇ ਜਾਨੀ। ਤੇ ਬਾਕੀ ਦੀਦੀ ਨੇ ਬਹੁਤ ਘੈਂਟ ਕਮੈਂਟ ਕੀਤਾ ਹੈਗਾ। ਤੇ ਬਾਕੀ ਆਹੀ ਕੁਐਸਚਨ ਹੈਗਾ, ਤੁਸੀਂ ਮੈਰਿਜ ਕਦੋਂ ਕਰਾ ਰਹੇ ਹੋ? ਤੇ ਇੱਕ ਨੇ ਲਿਖਿਆ ਹੋਇਆ ਹੈਗਾ, ਕੀ ਗਾਰੰਟੀ ਆ ਜੇ ਰਿਪਲਾਈ ਨਾ ਕੀਤਾ ਤਾਂ? ਪਹਿਲੇ ਮੇਰਾ ਹੀ ਕਰ ਦੀਂ ਪਲੀਜ਼। ਇਹ ਦੀਦੀ ਨੇ
ਅਫੀਸ਼ੀਅਲ ਨਬੂ 001 ਤੇ ਆਈਡੀ ਤੇ ਆਪਾਂ ਨੂੰ ਮੈਸੇਜ ਆਇਆ, ਕਹਿੰਦੇ ਕੀ ਗਾਰੰਟੀ ਆ ਕਿ ਤੁਸੀਂ ਮੈਸੇਜ ਰਿਪਲਾਈ ਕਰੋਗੇ? ਆਪਾਂ ਉਹਨਾਂ ਦਾ ਮੈਸੇਜ ਰਿਪਲਾਈ ਕਰ ਦਿਆਂਗੇ।
ਦੀਦੀ ਹੁਣ ਕਰਤਾ ਹਨਾ, ਗੁੱਸਾ ਨਾ ਕਰਿਓ।
<laughs> ਜੇ ਆਪਾਂ ਰਿਪਲਾਈ ਕਰਾਂਗੇ ਤਾਂ ਤੁਹਾਨੂੰ ਬੈਕ ਫੋਲੋ ਜ਼ਰੂਰ ਕਰ ਲਾਂਗੇ, ਕੋਈ ਗੱਲ ਨਹੀਂ ਦੀਦੀ।
ਇਹਨਾਂ ਦੀ ਆਈਡੀ ਹੈਗੀ ਆ ਅਫੀਸ਼ੀਅਲ ਸਪੇਸ ਪਾ ਕੇ ਨਵ ਤੇ ਚਾਰ ਜ਼ੀਰੋਆਂ ਪਿੱਛੇ ਇੱਕ।
ਕਿਵੇਂ ਸਿਸਟਰ, ਤੁਸੀਂ ਕੋਈ ਵੀਡੀਓ ਬਣਾ ਲਈ ਸੈਡ Song ਤੇ?
ਉਹ ਆਪਾਂ ਵੈਸੇ Song promotion ਆਉਂਦੀ ਆ ਨਾ, ਆਪਾਂ ਨੂੰ ਸੈਡ ਵੀ ਆ ਜਾਂਦਾ, ਕੋਈ ਫਨੀ ਵੀ ਆ ਜਾਂਦਾ ਹਨਾ, ਕੋਈ ਵਧੀਆ ਜਿਹਾ ਆ ਜਾਂਦਾ, ਆਪਾਂ ਉਵੇਂ ਆਪਾਂ Song promotion ਕਰ ਦਿੰਦੇ ਹਾਂ। ਆਪਣੇ ਸੈਡ ਵਾਲੀ ਕੋਈ ਗੱਲ ਨਹੀਂ ਹੈਗੀ। ਅਸੀਂ ਦੋਨੇ ਬਹੁਤ ਵਧੀਆ ਚੱਲ ਰਿਹਾ ਸਾਡਾ ਰਿਸ਼ਤਾ ਹਨਾ, ਤੇ ਬਾਕੀ ਅਸੀਂ ਬਹੁਤ ਖੁਸ਼ ਹਾਂ। ਤੇ ਬਸ ਜਿਹੜੇ ਸੈਡ Song ਹੁੰਦੇ ਆ, ਉਹ ਸਾਡੀ ਪ੍ਰਮੋਸ਼ਨ ਵਾਲੇ ਹੁੰਦੇ ਆ। ਤੁਹਾਨੂੰ ਪਤਾ ਹੀ ਸਾਡੀਆਂ ਕੀ ਮਜਬੂਰੀਆਂ ਨਾ, ਵੀ ਅਸੀਂ ਕਰਨੇ ਹੁੰਦੇ ਹੈਗੇ।
ਤੇ ਇੱਕ ਦੀਦੀ ਦਾ ਕਮੈਂਟ ਆਇਆ ਹੈਗਾ, ਤੁਸੀਂ ਪੜ੍ਹ ਦਿਓ ਆ ਤਾਂ ਮੈਨੂੰ ਥੋੜ੍ਹਾ ਜਿਹਾ।
ਤੇ ਤੁਸੀਂ ਸਟੱਡੀ ਕਿੰਨੀ ਕੀਤੀ ਆ ਹਨਾ ਜੀ?
ਨਹੀਂ ਨਹੀਂ, ਇਹ ਵਾਲਾ ਨਹੀਂ, ਆਹ ਵਾਲਾ ਕਹਿ ਰਿਹਾ ਸੀ।
ਨਾ ਤਾਂ ਇਹ ਸਾਡੀਆਂ ਲਾਕਡਾਊਨ 'ਚ ਹੀ ਹੋ ਗਈਆਂ। 10ਵੀਂ, 11ਵੀਂ, 12ਵੀਂ ਆਪਾਂ ਓਪਨ ਕੀਤੀ ਆ ਅਸੀਂ। ਮੈਂ ਪਲੱਸ 2 ਕੀਤੀ ਹੋਈ ਆ ਤੇ ਮੈਂ ਅੱਗੇ ਥੋੜ੍ਹੇ ਘਰ ਦੇ ਹਾਲਾਤ ਸਹੀ ਨਹੀਂ ਸੀਗੇ ਤੇ ਆਪਾਂ ਅੱਗੇ ਨਹੀਂ ਪੜ੍ਹੇ। ਇਹ ਮੇਰੇ ਤੋਂ ਜ਼ਿਆਦਾ ਪੜ੍ਹੇ ਹੋਏ ਆ, ਮੈਂ ਪਲੱਸ 2 ਕੀਤੀ ਹੋਈ ਆ।
ਤੇ ਚਲੋ ਆਪਾਂ ਅਗਲਾ ਕੁਐਸਚਨ ਰੀਡ ਕਰਦੇ ਹਾਂ ਨਾ। ਵੈਸੇ ਆਹ ਦੀਦੀ ਦੀ ਆਈਡੀ ਸੀਗੀ, ਕੀ ਲਿਖਿਆ? ਦਿਲਜ ਅਹਿਮਦ।
ਇੱਕ ਤਾਂ ਇਹਨਾਂ ਨੇ ਮੈਨੂੰ ਸਕਰੀਨ ਇਹੋ ਜਿਹੀ ਪਾ ਕੇ ਲਿਆਤੀ ਵੀ ਬਸ ਦੂਜਾ ਬੰਦਾ ਨਾ ਦੇਖ ਸਕੇ, ਮੈਂ ਹੀ ਦੇਖ ਸਕਾਂ।
ਪ੍ਰਾਈਵੇਸੀ ਵਾਲੀ ਸਕਰੀਨ ਪਵਾਈ ਇਹਨੇ, ਦੂਜੇ ਬੰਦੇ ਨੂੰ ਦਿਸੇ ਨਾ, ਬਲੈਕ ਬਲੈਕ ਜਿਹਾ ਦੀਂਹਦਾ ਹੈਗਾ। ਤਾਂ ਕਰਕੇ ਆਹ ਕਮੈਂਟ ਤੁਸੀਂ ਪੜ੍ਹ ਦਿਓ, ਮੈਂ ਪੜ੍ਹ ਨਹੀਂ ਸਕਦਾ।
ਲਵ you darling. ਇਹ ਕੁਈਨ ਜੱਸੂ, ਇਹ ਸ਼ਾਇਦ ਮੇਰੀ ਕਲਾਸਮੇਟ ਆ, ਇਹਨਾਂ ਨੇ ਮੈਨੂੰ ਲਵ you ਕਿਹਾ, thank you so much ਜੀ।
ਇੱਕ ਦੀਦੀ ਨੇ ਕਮੈਂਟ ਕੀਤਾ, ਕਹਿੰਦੀ ਮੇਰਾ ਤਾਂ ਕਦੇ ਰਿਪਲਾਈ ਕੀਤਾ ਨਹੀਂ, ਕਹਿੰਦੀ ਕਿਵੇਂ ਹੋ ਹਨਾ। ਇਹ ਦੀਦੀ ਦੇ ਵੀ ਆਪਾਂ ਰਿਪਲਾਈ ਕਰਦੇ ਨੇ, ਇਹਨਾਂ ਦੀ ਆਈਡੀ ਹੈਗੀ it's your Komal PB03।
ਨਹੀਂ ਦੀਦੀ, ਆਪਾਂ ਰਿਪਲਾਈ ਕਰਦੇ ਹਾਂ। ਹੋਰ ਠੀਕ ਹੋ ਤੁਸੀਂ? ਬਹੁਤ ਵਧੀਆ ਆਪਾਂ। ਤੇ thank you so ਮੱਚ ਆਪਾਂ ਨੂੰ ਮੈਸੇਜ ਕਰਨ ਲਈ। ਤੇ ਸਾਡਾ ਪਾਰਟਨਰ ਲੱਗਦਾ ਥੱਕ ਜਾਊਗਾ ਹਨਾ, ਇਹਨਾਂ ਨੂੰ ਵੀ ਕੁਛ ਕਹਿ ਦਿਓ, ਇਹਨਾਂ ਨੂੰ ਵੀ ਕੋਈ ਕਮੈਂਟ ਕਰੋ, ਆਪਾਂ ਰਿਪਲਾਈ ਕਰਾਂਗੇ।
ਇੱਕ ਦੀਦੀ ਨੇ ਕਮੈਂਟ ਕੀਤਾ ਹੋਇਆ, ਹੈਲੋ ਸਿਸ, ਮੈਰਿਜ ਕਦੋਂ ਕਰਾਉਣੀ ਆ? ਦੀਦੀ ਜਦੋਂ ਕਰਾਈ ਤੁਹਾਨੂੰ ਪੱਕਾ ਦੱਸਾਂਗੇ। ਤੇ ਇਹ ਦੀਦੀ ਦੀ ਆਈਡੀ ਹੈਗੀ ਆ ਆਈ ਸੁਖਪ੍ਰੀਤ ਸਪੇਸ ਪਾ ਕੇ 786।
ਤੇ ਜਿਨ੍ਹਾਂ ਜਦੋਂ ਆਪਣੀ ਮੈਰਿਜ ਹੋਈ ਨਾ, ਆਪਾਂ ਸਭ ਨੂੰ ਇਨਵਾਈਟ ਕਰਨਾ। ਮੈਂ ਇਸ ਲਈ ਜਲਦੀ ਨਹੀਂ ਕਰਦੀ, ਤਾਂ ਪਲੀਜ਼ ਤੁਸੀਂ ਵੀ ਜਲਦੀ ਨਾ ਕਰੋ ਸਾਡਾ ਵਿਆਹ ਦੇਖਣ ਲਈ। ਤੇ ਹੈਲੋ ਵੀਰੇ, ਮੈਂ ਤੁਹਾਡੇ ਨਾਲ ਵੀਡੀਓ ਬਣਾਉਣ ਆਈ ਸੀ, ਤੁਸੀਂ ਪਿੰਡ ਆ ਜਾਓ, ਸੋਹਣਾ ਸੋਹਣਾ ਸੈਂਟਰ ਪਲੀਜ਼।
ਪਤਾ ਨਹੀਂ ਏਦਾਂ ਕੁਛ ਲਿਖਿਆ
ਥੋੜ੍ਹਾ ਜਿਹਾ ਨਾ ਸਹੀ ਨਹੀਂ ਲਿਖਿਆ ਉਹਨਾਂ ਨੇ, ਆਪਾਂ ਨੂੰ ਸਮਝ ਨਹੀਂ ਆਈ ਹਨਾ।
ਬਾਕੀ ਇਹਨਾਂ ਦੀ ਆਈਡੀ ਹੈਗੀ ਆ ਗੁਰਸਹਿਜ ਸਪੇਸ ਪਾ ਕੇ 0786। ਤੇ
ਹਾਂਜੀ, ਕੋਈ ਨਹੀਂ ਦੀਦੀ, ਜਦੋਂ ਤੁਸੀਂ ਆਏ
ਜਦੋਂ ਆਪਾਂ ਮਿਲੇ ਆਪਾਂ ਜ਼ਰੂਰ ਬਣਾਵਾਂਗੇ ਦੀਦੀ ਵੀਡੀਓ।
ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਬਾਕੀ ਸਾਰਿਆਂ ਨੇ ਆਈਂ ਪੁੱਛਿਆ ਆ ਵੀ ਕਿਵੇਂ ਹੋ ਹਨਾ। ਹਾਂਜੀ, ਬਹੁਤ ਵਧੀਆ। ਤੁਹਾਡੀ ਮੈਰਿਜ ਕਦੋਂ ਆ? ਉਹ ਆਪਾਂ ਤੁਹਾਨੂੰ ਦੱਸਤੇ ਸੀ। ਕਿੰਨੀ ਸਟੱਡੀ ਕੀਤੀ ਆ ਭੈਣ? ਮੈਂ ਪਲੱਸ 2 ਕੀਤੀ ਹੋਈ ਆ ਵੀਰੇ। ਇੱਕ ਮਿੰਟ ਜੀ।
ਇੱਕ ਨੇ ਹਿੰਦੀ 'ਚ ਕਮੈਂਟ ਕੀਤਾ ਹੋਇਆ, ਕਹਿੰਦਾ, "भाई जी, आपका विलेज नाम क्या है? आपसे मुलाकात करना चाहता हूँ, ਨਾਈਸ जोड़ी।"
अच्छा जी भाई, आप मुलाकात करना चाहते हो?
ਆਹ ਵੀਰੇ ਦੀ ਆਈਡੀ ਹੈਗੀ ਆ ਆਸ਼ੀਸ਼ ਸਪੇਸ ਪਾ ਕੇ ਕੋਤਰਾ ਹੀ ਲਿਖਣਾ?
हाँ जी, हाँ जी।
ਕੋਤਰਾ, ਹਾਂ, ਆਸ਼ੀਸ਼।
कोई बात नहीं ਵੀਰੇ, जब आप बठिंडे आओगे तो हम मुलाकात कर लेंगे। अब भाई को ना हिंदी आती है, तो इसीलिए हमने हिंदी से रिप्लाई किया। बाकी थोड़ी हिंदी का लो आ ना जी।
ਇੱਕ ਦੀਦੀ ਨੇ ਕਮੈਂਟ ਕੀਤਾ, ਦੀਦੀ ਤੁਸੀਂ ਸਾਡੇ ਪਿੰਡ ਆ ਸਕਦੇ ਹੋ?
ਹਾਂਜੀ, ਜ਼ਰੂਰ, ਤੁਹਾਡਾ ਪਿੰਡ ਦੱਸ ਦਿਓ। ਅਫੀਸ਼ੀਅਲ ਅਮਨ 33 ਨਾਂ ਤੇ ਆਈਡੀ ਦਾ ਤੇ ਦਾ ਮੈਸੇਜ ਆਇਆ ਵੀ ਕਹਿੰਦਾ ਤੁਸੀਂ ਸਾਡੇ ਪਿੰਡ ਆ ਸਕਦੇ ਹੋ, ਤੇ ਜੇ ਕੋਈ ਆਪਣਾ ਕੰਮ ਹੋਊਗਾ ਤਾਂ ਆਪਾਂ ਜ਼ਰੂਰ ਆਵਾਂਗੇ, ਤੁਹਾਨੂੰ ਜ਼ਰੂਰ ਮਿਲ ਕੇ ਜਾਵਾਂਗੇ।
ਇੱਕ ਦੀਦੀ ਨੇ ਕਮੈਂਟ ਕੀਤਾ, ਕਹਿੰਦੇ ਤੁਸੀਂ ਮੇਰੇ ਮੈਸੇਜ ਦਾ ਰਿਪਲਾਈ ਨਹੀਂ ਕਰਦੇ। ਕਹਿੰਦੀ ਕਿਉਂ?
ਦੀਦੀ, ਮੈਸੇਜ ਦਾ ਰਿਪਲਾਈ ਕਰਦੇ ਤਾਂ ਹੈਗੇ ਨਾ, ਕਈ ਆਪਾਂ ਨਾ ਮੈਸੇਜ ਮੈਂ ਰਿਪਲਾਈ ਕਰ ਵੀ ਲਵਾਂ ਨਾ, ਕਈ ਫਾਲਤੂ ਲੋਕ ਹੁੰਦੇ ਆ ਬਕਵਾਸ ਕਰਨ ਲਈ ਹਨਾ, ਤੇ ਮੈਨੂੰ ਥੋੜਾ ਜਿਹਾ ਹੁੰਦਾ ਹੈਗਾ ਹਨਾ, ਜਦੋਂ ਆਪਾਂ ਰਿਪਲਾਈ ਵੀ ਕਰ ਲਈਏ, ਪਹਿਲਾਂ ਤਾਂ ਅਗਲਾ ਪ੍ਰਮੋਸ਼ਨ ਦੇ ਨਾਂ ਤੇ ਆਪਾਂ ਨੂੰ ਮੈਸੇਜ ਕਰ ਲੈਂਦਾ, ਆਪਾਂ ਰਿਪਲਾਈ ਕਰ ਦਿੰਦੇ ਹਾਂ, ਫਿਰ ਆਪਾਂ ਨੂੰ ਗਲਤ ਫਲਤ ਬੋਲਦਾ। ਇਸ ਲਈ ਮੈਂ ਡਰਦੀ ਮੈਸੇਜ ਨਹੀਂ ਰਿਪਲਾਈ ਕਰਦੀ ਕਿਸੇ ਦਾ।
ਇਹਨਾਂ ਦੀ ਆਈਡੀ ਹੈਗੀ ਹੈ ਇਟਜ਼ ਪ੍ਰੀਤ 7986।
ਹਾਂਜੀ, ਬਾਕੀ ਕੋਈ ਗੱਲ ਨਹੀਂ ਦੀਦੀ, ਮੈਂ ਤੁਹਾਡਾ ਮੈਸੇਜ ਜ਼ਰੂਰ ਦੇਖੂੰਗੀ ਤੇ ਆਪਾਂ ਰਿਪਲਾਈ ਕਰਾਂਗੇ ਤੇ ਗੱਲਬਾਤ ਕਰਾਂਗੇ।
ਇੱਕ ਦੀ
ਸਿਸਟਰ, ਮੈਂ ਤੁਹਾਨੂੰ ਦੁਬਾਰਾ ਮਿਲਣਾ ਆਉਣਾ, ਮੈਂ ਪਹਿਲਾਂ ਤੁਹਾਡੇ ਘਰ ਆਈ ਸੀ। ਹਾਂਜੀ ਦੀਦੀ, ਜ਼ਰੂਰ ਆਇਓ ਤੇ ਖੁੱਲਾ ਸੱਦਾ ਆਪਣਾ, ਖੁੱਲੇ ਦਰਵਾਜ਼ੇ ਆ, ਜਦੋਂ ਮਰਜ਼ੀ ਆਇਓ, ਠੀਕ ਹੈ ਜੀ।
ਬਾਕੀ ਦੀਦੀ ਦੀ ਆਈਡੀ ਹੈਗੀ ਆ ਬਰਾਊਨ ਕੁੜੀ PV12। ਬਾਕੀ ਦੀਦੀ ਤੁਹਾਡਾ thank you.
ਦੀਦੀ, ਵਲੌਗ ਨਹੀਂ ਹੋਣਾ ਪਾਉਂਦੇ ਤੁਸੀਂ, ਕਾਫੀ ਦਿਨ ਹੋ ਗਏ। ਉਹ ਬਸ ਥੋੜੀ ਜਿਹੀ ਪ੍ਰੋਬਲਮ ਹੋ ਜਾਂਦੀ ਆ, ਵਲੌਗ ਨਹੀਂ ਬਣਦੇ ਹਨਾ, ਕਈ ਵਾਰ ਟਾਈਮ ਹੀ ਨਹੀਂ ਲੱਗਦਾ।
ਬਾਕੀ ਇਹ ਆਈਡੀ ਮੈਂ ਬਹੁਤ ਵਾਰੀ ਦੇਖੀ ਆ ਦੀਦੀ ਦੀ ਯਾਰ, ਹਰੇਕ ਵੀਡੀਓ ਤੇ ਕਮੈਂਟ ਹੁੰਦਾ ਦੀਦੀ ਦਾ।
ਤਾਨੀਆ ਕੌਰ 34।
I am Tania space ਪਾ ਕੇ ਕੌਰ ਫਿਰ 34 ਹਨਾ। ਇਹ ਮੈਂ ਦੇਣਾ ਦੀਦੀ ਦਾ ਬਹੁਤ ਸਾਰਾ thank you ਗਾ, ਹਰੇਕ ਵੀਡੀਓ ਤੇ ਕਮੈਂਟ ਹੁੰਦਾ ਇਹਨਾਂ ਦਾ, ਲਾਈਕ ਵੀ ਹੁੰਦਾ ਗਾ। ਤੇ ਬਾਕੀ thank you ਦੀਦੀ।
ਇੱਧਰ ਫਿਰ ਆਪਾਂ ਹੁਣ ਨੈਕਸਟ ਕਰ ਦਿਆਂਗੇ।
ਇੱਕ ਦੀਦੀ ਦਾ ਕਮੈਂਟ ਆਇਆ, ਹੈਲੋ ਦੀਦੀ, ਤੁਸੀਂ ਮੋਗੇ ਕਿੰਨੀ ਵਾਰ ਆਏ ਹੋ ਤੇ ਤੁਹਾਡੀ ਮੈਰਿਜ ਕਦੋਂ ਆ? ਮੈਰਿਜ ਤਾਂ ਦੀਦੀ ਹਜੇ 2-3 ਸਾਲ ਮੈਨੂੰ ਲੱਗਦਾ ਰੁਕ ਕੇ ਹੋਊਗੀ, ਤੇ ਬਾਬੇ ਦੀ ਕਿਰਪਾ ਹੋਈ ਤਾਂ ਪਹਿਲੀ ਕਰਾ ਲਾਂਗੇ।
ਬਹੁਤ ਵਾਰ ਆਏ ਆ, ਸ਼ੂਟ ਵਗੈਰਾ ਕੀਤੇ ਆ ਨਾ।
ਹਾਂ, ਹੁਣ ਨਹੀਂ ਗਏ ਨਾ, ਪਹਿਲਾਂ ਬਹੁਤ ਵਾਰੀ ਗਏ ਨਾ ਆਪਾਂ।
ਹਾਂ, ਤੇ ਸ਼ੂਟ ਵਗੈਰਾ ਆਉਂਦੇ ਰਹਿੰਦੇ ਆਪਾਂ ਨੂੰ ਤੇ ਆਪਾਂ ਕਰ ਲਈਦਾ ਤੇ ਆ ਜਾਈਦਾ।
ਬਾਕੀ ਆ ਤਾਂ ਫੇਰ ਉਹੀ ਆ ਗਿਆ ਨਾ।
ਸਾਰੇ ਬਾਕੀ ਆਪਾਂ ਨੂੰ ਨਾ ਮਿਲਣ ਬਾਰੇ ਕਹੀ ਜਾਂਦੇ ਆ ਤੇ ਆਪਾਂ ਸਭ ਨੂੰ ਜ਼ਰੂਰ ਮਿਲਾਂਗੇ। ਸਾਰੇ ਬਠਿੰਡੇ ਆ ਕੇ ਆਪਾਂ ਨੂੰ ਇੱਕ ਮੈਸੇਜ ਕਾਲ ਕਰ ਲਓ ਤੇ ਆਪਾਂ ਹਾਜ਼ਰ ਹੋਵਾਂਗੇ। ਤੇ ਬਾਕੀ ਇੰਨੇ ਕੁ ਕੁਐਸਚਨ ਸੀਗੇ, ਜੇ ਕੋਈ ਰਹਿ ਗਿਆ ਹੋਵੇ ਗਲਤੀ ਫਲਤੀ ਮਾਫ ਕਰਿਓ।
ਤੇ ਬਾਕੀ ਆਪਾਂ ਅਗਲੀ ਵਾਰ ਸਟੋਰੀ ਲਾਵਾਂਗੇ। ਬਾਕੀ ਜਿਹਨੇ ਹੋਰ ਘੈਂਟ ਘੈਂਟ ਕਮੈਂਟ ਕੀਤੇ ਆਪਾਂ ਉਹਨਾਂ ਦੇ ਵੀ ਰਿਪਲਾਈ ਕਰਾਂਗੇ, ਨਾਲੇ
ਤੁਸੀਂ ਨਾ ਵਧੀਆ ਵਧੀਆ ਕੁਐਸਚਨ ਪੁੱਛਿਆ ਕਰੋ ਤੇ ਜਿਹੜੇ ਆਪਾਂ ਦੱਸ ਸਕੀਏ, ਪਰ ਜਿਹੜੇ person, thank you so much, ਸਾਰਿਆਂ ਦਾ ਦਿਲੋਂ ਧੰਨਵਾਦ ਜੋ ਆਪਾਂ ਨੂੰ ਇੰਨੀ ਸਪੋਰਟ ਕਰਦੇ ਆ ਹਨਾ, ਤੇ ਆਪਾਂ ਨੂੰ ਅੱਜ ਕੈਮਰੇ ਅੱਗੇ ਬੈਠਣ ਦੀ ਇੰਨੇ ਕੁ ਜਾ ਕੇ ਯੋਗ ਬਣਾਇਆ ਹਨਾ। ਤੇ ਬਾਕੀ ਆਪਣਾ ਇੱਥੇ ਸਪੋਰਟ ਕਰਦੇ ਰਹੋ ਤੇ ਆਪਾਂ ਡੇਲੀ ਵਲੌਗ ਲੈ ਕੇ ਆਉਂਦੇ ਰਵਾਂਗੇ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਡੇਲੀ ਵਲੌਗ ਪਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਤੁਸੀਂ ਸਪੋਰਟ ਕਰੋ ਤੇ ਸਪੋਰਟ ਕਰਦੇ ਕਰਦੇ ਆਪਾਂ ਤੁਹਾਨੂੰ ਅੱਗੇ ਆਪਾਂ ਵਿਆਹ ਵੀ ਦਿਖਾਉਣਾ ਗਾ, ਤੇ ਜਿਨ੍ਹਾਂ ਨੂੰ ਸਾਡੇ ਵਿਆਹ ਦੀ ਵੇਟ ਆ ਤੇ ਉਹ ਆਪਾਂ ਨੂੰ ਸਪੋਰਟ ਕਰੋ, ਫਿਰ ਤੁਹਾਨੂੰ ਆਪਾਂ ਵਿਆਹ ਦਿਖਾ ਦਾਂਗੇ।
ਤੇ ਬਾਕੀ ਹੁਣ ਠੰਡ ਆਈ ਜਾਂਦੀ ਹੈ ਨਾ, ਤੇ ਸਾਰੇ ਜਣੇ ਥੋੜਾ ਜਿਹਾ ਬਚ ਕੇ ਰਹੋ, ਕਿਉਂਕਿ ਮੈਨੂੰ ਜ਼ੁਕਾਮ ਲੱਗ ਗਿਆ ਯਾਰ, ਤੇ ਬਾਹਲੀ ਭੈੜੀ ਹੁੰਦੀ ਹੈ, ਮੈਨੂੰ ਪਤਾ ਹੈਗਾ।
ਇਹਨਾਂ ਨੂੰ ਕੁਛ ਜ਼ਿਆਦਾ ਹੀ ਲੱਗਦਾ ਵਾ।
ਹੋਰ ਯਾਰ, ਸਾਹ ਨਹੀਂ ਹੁੰਦਾ ਰਾਤ ਨੂੰ, ਨਾ ਨੀਂਦ ਹੁੰਦੀ ਹੈਗੀ।
ਹੈਂਕੀ ਚੱਕ ਲੈਣਾ ਸੀ ਵਲੌਗ 'ਚ।
ਹੈਂਕੀ ਤਾਂ ਮੇਰੇ ਕੋਲ ਹੀ ਹੈਗਾ, ਐਵੇਂ ਨੱਕ ਨਹੀਂ ਵਗਦਾ ਊਂ ਬਸ।
ਨੱਕ ਨਹੀਂ ਵਗਦਾ ਨਾ, ਊਂ ਬਸ ਸੀਂਢੀਆਂ ਨਿਕਲੀਆਂ ਤੇ ਇਹਨਾਂ ਦਾ।
ਜਿਹਨੂੰ ਜਿਹਨੂੰ ਜ਼ੁਕਾਮ ਲੱਗਾ ਉਹ ਮੇਰਾ ਦੁੱਖ ਦਰਦ ਸਮਝ ਸਕਦਾ, ਇਹ ਤਾਂ ਹਾਸੇ ਮਜ਼ਾਕ ਚ ਆ।
ਤੇ ਬਾਕੀ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਮਿਲਦੇ ਆ ਜੀ ਆਪਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ
ਸਬਸਕ੍ਰਾਈਬ ਕਰ ਲਿਓ।
ਥੋੜਾ ਉੱਚੇ ਬੋਲੋ, ਸੁਣਿਆ ਨੀ ਉਹਨਾਂ ਨੂੰ।
ਸਬਸਕ੍ਰਾਈਬ ਕਰ ਲਓ।
ਹਾਂ, ਨਾਲੇ ਆਪਾਂ ਜਦੋਂ ਅਗਲੇ ਕੁਐਸਚਨ ਜਦੋਂ ਆਪਾਂ ਆਨਸਰ ਕਰਾਂਗੇ ਹਨਾ, ਨਾਲੇ ਉਦੋਂ ਨੂੰ ਵਾਲ ਆ ਜਾਣਗੇ।
ਇਹ ਹੁਣ ਤਾਂ ਬੰਦਾ ਵਾਹ, ਇਹ ਮੁੰਡਾ ਥੋੜਾ ਭਰਤੀ ਦੇਖ ਕੇ ਆਇਆ ਤੇ ਚਲੋ ਇਹ ਭਰਤੀ ਹੋ ਤੇ ਰੱਬ ਕਰੇ ਹਨਾ, ਤੇ ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ ਅਪਲੋਡ ਕਰਾਂਗੇ ਆਪਾਂ ਇਹਨਾਂ ਦੀ। ਤੇ ਬਾਕੀ
ਬਾਕੀ ਅੱਜ ਨੇ ਮੇਰਾ ਮੋਟਰਸਾਈਕਲ ਵੀ ਧੋਤਾ ਹੈਗਾ, ਠੀਕ ਹੈ।
ਹਾਂਜੀ।
ਮੈਂ ਦੱਸ ਦਿੰਦੇ ਵਾਸਤੇ ਕਹਿੰਦੇ ਬਾਈ ਤੂੰ ਮੈਥੋਂ ਕੰਮ ਕਰਾ ਲੈਣਾ, ਕਹਿੰਦਾ।
ਕਹਿੰਦਾ ਬਾਈ ਤੂੰ ਮਿੱਠੀਆਂ ਮਾਰ ਕੇ ਮੇਰੇ ਤੋਂ ਕੰਮ ਕਰਾ ਲੈਣਾ। ਬਾਕੀ ਇਹ ਥੋੜਾ ਗਾਣਾ ਥੋੜਾ ਮੰਜਾ
ਮੰਜਾ ਕੋਲ।
ਬਸ ਤੇ ਫਿਰ ਆਪਾਂ ਮਿਲਦੇ ਹਾਂ ਅਗਲੇ ਵਲੌਗ 'ਚ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਤੇ ਬਹੁਤ ਵਧੀਆ ਲੱਗਾ ਤੁਹਾਡੇ ਕਮੈਂਟ ਰੀਡ ਕਰਕੇ ਹਨਾ।
ਬਾਏ ਜੀ ਸਾਰਿਆਂ ਨੂੰ, ਗੱਲਾਂ ਬਾਤਾਂ ਹੋ ਗਈਆਂ।
ਬਾਕੀ ਬਹੁਤ ਵਧੀਆ ਲੱਗਾ ਤੁਸੀਂ ਇੰਨੀ ਸਪੋਰਟ ਕਰਦੇ ਹਨਾ। ਬਾਕੀ ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ 'ਚ, ਤੇ ਉਹਨਾਂ ਟਾਈਮ ਸਾਰੇ ਉਹਨਾਂ ਟਾਈਮ ਸਾਰੇ ਜਣੇ ਨਜ਼ਾਰੇ ਲਓ ਯਾਰ, ਬਸ ਹੋਰ ਕੁਝ ਨਹੀਂ।
ਅੜ ਕੇ
ਬਾਕੀ ਖੁਸ਼ ਰਹੋ।